ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ welcome ਹੈ ਸਭ ਦਾ ਸਾਡੇ YouTube channel ਤੇ Amritsariya mal jain ਵੱਲੋਂ। ਲੋ ਜੀ, Ramtax brand ਦੀ ਕੈਟਲੌਗ ਲੈ ਕੇ ਆਇਆ, ਬਿਲਕੁਲ ਨਵੀਂ ਪਿਓਰ ਗੀਜ਼ਾ ਕਾਟਨ ਦੇ ਵਿੱਚ ਬਿਲਕੁਲ ਫਰੈਸ਼ ਕੈਟਲੌਗ ਲੈ ਕੇ ਆਇਆ ਜੀ। ਆ ਮੋਡਲਾਂ ਨੇ ਪੀਸ ਪਾਏ ਹੋਏ ਨੇ, ਚੈੱਕ ਕਰ ਲਿਓ। ਕੱਲਾ ਕੱਲਾ ਪੀਸ ਅਲਟੀਮੇਟ ਹੈ। ਸਲਵਾਰਾਂ ਤੇ work proper boutique made catalogue ਹੈ ਜੀ, ਬੜੀ ਪਿਆਰੀ। 8 ਪੀਸ ਆਇਆ, 8 ਦੇ 8 ਪੀਸ ਜ਼ਬਰਦਸਤ ਹੈ ਜੀ, ਜ਼ਬਰਦਸਤ। ਸੋ ਇਹ ਕੈਟਲੌਗ ਸਾਡੇ ਤੋਂ 2 ਮਹੀਨਾ ਪਹਿਲਾਂ ਆਈ ਸੀਗੀ ਕੈਮਰਿਕ ਕਾਟਨ ਤੇ, ਪਰ ਇਸ ਵਾਰੀ ਫੈਬਰਿਕ ਵੀ ਵਧੀਆ ਆਇਆ, ਗੀਜ਼ਾ ਕਾਟਨ ਆਇਆ ਇਸ ਵਾਰ। ਪਹਿਲਾਂ ਆਈ ਸੀ 2 ਮਹੀਨੇ ਪਹਿਲਾਂ ਔਰ 6,37,000 ਵਿਊ ਆਪਣਾ ਇੰਸਟਾਗ੍ਰਾਮ ਤੇ ਸੀਗਾ ਉਸ ਵੀਡੀਓ ਤੇ। ਸੋ ਕਸਟਮਰ ਨੇ ਇੰਨਾ ਕੁ ਪਿਆਰ ਦਿੱਤਾ, ਪਰ ਕੈਟਲੌਗ ਉਸ ਟਾਈਮ ਇੱਕੋ ਮਿਲੀ ਸੀਗੀ, ਹੁਣ ਵੀ ਇੱਕੋ ਹੀ ਮਿਲੀ ਹੈ। ਸੋ ਕਸਟਮਰ ਦੀ ਡਿਮਾਂਡ ਬਹੁਤ ਜ਼ਿਆਦਾ ਆਈ, ਸੋ ਫਾਈਨਲੀ ਮਿਲ ਗਈ, ਰੀਸਟਾਕ ਹੋ ਗਈ, ਆਪਾਂ ਲੈ ਲਈ ਨਾਲ ਦੀ ਨਾਲ। ਚੈੱਕ ਕਰ ਲਓ ਸਲਵਾਰ ਦੇ ਪੌਂਚੇ ਤੇ ਕੰਮ, ਅਲਟੀਮੇਟ ਕੈਟਲੌਗ ਹੈ, pure Ramtax brand, Ramtax brand Giza cotton special। ਨਾਲ ਇਸ ਵਾਰੀ ਜਿਹੜਾ ਦੁਪੱਟਾ ਹੈ ਨਾ, ਚਨੂਨ ਦਾ ਦੁਪੱਟਾ ਹੈ ਜੀ, ਚਨੂਨ ਦਾ, ਪਿਓਰ ਚਨੂਨ ਦਾ ਦੁਪੱਟਾ ਆਏਗਾ। ਔਰ ਕਲਰ ਸ਼ੇਡ ਡਿਜ਼ਾਈਨ ਮੈਂ ਕਹਿੰਦਾ ਜੀ ਔਸਮ ਨੇ, ਔਸਮ। ਪੀਸ ਪਾਇਆ ਹੋਇਆ ਮਾਡਲ ਨੇ, ਚੈੱਕ ਕਰਾ ਦਿਓ। ਸੋ ਇੱਕ ਆ ਰਿਹਾ ਇਸ ਚ ਵਾਈਨ ਸ਼ੇਡ, ਬੜਾ ਪਿਆਰਾ ਸ਼ੇਡ ਹੈ, ਐਕਸੀਲੈਂਟ ਕਲਰ ਹੈ ਜੀ, ਐਕਸੀਲੈਂਟ। ਆ ਸਲਵਾਰ ਦੇ ਪੌਂਚੇ। ਸੋ ਕੱਲਾ ਕੱਲਾ ਪੀਸ ਹਿੱਟ ਪੀਸ ਹੈ ਜੀ, ਹਿੱਟ। Ramtax brand ਇਹੋ ਜਿਹਾ ਬ੍ਰਾਂਡ ਹੈ ਜਿਹਦੀ ਤਾਰੀਫ, ਜਿਹੜਾ ਤਾਰੀਫ ਦਾ ਮੁਤਾਜ ਨਹੀਂ ਹੈਗਾ। ਸੋ ਸਭ ਤੋਂ ਸੋਹਣੀ ਆਈਟਮ ਆਂਦੀ ਹੈ Ramtax brand ਦੀ। ਲੋ ਜੀ, ਚੈੱਕ ਕਰੋ, ਦੁਨੀਆ ਤਾਰੀਫ ਕਰਦੀ ਹੈ ਜੀ Ramtax ਦੀ ਦੁਨੀਆ। ਆ ਚੈੱਕ ਕਰ ਲਓ, ਪੀਸ ਹੀ ਇਹੋ ਜਿਹੇ ਬਣ ਕੇ ਆਉਂਦੇ ਆ Ramtax brand ਦੇ ਕਿ ਜਿਹੜਾ ਪਾਉਂਦਾ Ramtax ਦਾ ਦੀਵਾਨਾ ਹੋ ਜਾਂਦਾ ਜੀ। ਤੇ Ramtax ਦੀ ਫੈਬਰਿਕ ਲੈਣਾ, Ramtax ਦੀ ਕੁਆਲਿਟੀ ਲੈਣੀ ਹੈ, Ramtax ਦੀ ਡਿਜ਼ਾਈਨਿੰਗ ਲੈਣੀ ਹੈ। ਆ ਚੈੱਕ ਕਰ ਲਓ, ਮਹਿਰੂਨ ਕਲਰ ਕਿੰਨਾ ਪਿਆਰਾ ਹੈ। ਇਹਦੀ ਬਾਟਮ ਦੇ ਡਿਜ਼ਾਈਨ ਦਿਖਾਣਾ ਤੁਹਾਨੂੰ, ਬੜਾ ਸ਼ਾਨਦਾਰ। ਸੋ ਐਕਸੀਲੈਂਟ ਡਿਜ਼ਾਈਨ ਹੈ। ਅਗਰ ਸੂਟ ਸੋਹਣੇ ਲੱਗੇ, ਲਾਈਕ ਕਮੈਂਟ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਚਨੂਨ ਦੇ ਦੁਪੱਟੇ ਦੇ ਨਾਲ ਪਾਰਟੀ ਵੇਅਰ ਵੀ ਹੈ, ਥੋੜਾ ਬਾਹਰ ਅੰਦਰ ਜਿਵੇਂ ਮਰਜ਼ੀ ਪਾ ਸਕਦੇ ਹੋ। ਸਪੈਸ਼ਲ ਆਈਟਮ ਹੈ, ਸਪੈਸ਼ਲ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ, ਵਿਦਆਊਟ ਲਾਈਨਿੰਗ ਸੂਟ ਬਣੇਗਾ, ਨਾਲ ਚਨੂਨ ਦਾ ਦੁਪੱਟਾ, ਐਕਸੀਲੈਂਟ ਦੁਪੱਟਾ, ਬਿਊਟੀਫੁਲ। ਲੋ ਜੀ, ਇੱਕ ਆ ਰਿਹਾ ਜੀ ਪੀਕੌਕ ਸ਼ੇਡ। ਪਿੰਨ ਕਰ ਦੂੰਗਾ ਪ੍ਰਤੀਕ ਮੈਂ ਉਹਨੂੰ, ਜਿਹੜੀ ਮੈਂ 6,37,000 ਵਾਲੀ ਵੀਡੀਓ ਹੈ ਨਾ, ਉਹਨੂੰ ਪਿੰਨ ਕਰ ਦਾਂਗਾ ਫਰੰਟ ਤੇ। ਲੋ ਜੀ, ਬਾਕੀ ਆਪਣਾ ਇੰਸਟਾਗ੍ਰਾਮ ਤੇ ਵੀ ਅਕਾਊਂਟ ਹੈਗਾ ਜੀ, ਤੁਸੀਂ ਸਰਚ ਕਰ ਸਕਦੇ ਹੋ ਇੰਸਟਾਗ੍ਰਾਮ ਤੇ Amritsariya mal jain, Amritsariya mal jain ਲਿਖ ਕੇ ਤੁਸੀਂ ਸਰਚ ਕਰੋਗੇ, ਟੌਪ ਤੇ ਸਾਡਾ ਪੇਜ ਆ ਜਾਏਗਾ, ਜਿਹਦੇ 80,000 ਫੋਲੋਵਰਸ ਹੋਣ ਵਾਲੇ ਆ। ਲੋ ਜੀ, ਚੈੱਕ ਕਰ ਲਓ, ਰਾਮਾ ਗ੍ਰੀਨ ਕਲਰ, ਬੜਾ ਪਿਆਰਾ ਕਲਰ ਹੈ। ਆ ਰਿਹਾ ਚਨੂਨ ਦਾ ਦੁਪੱਟਾ, ਸਾਰਾ ਪੈਚ ਵਰਕ ਦਾ ਕੰਮ ਹੈ। ਬੜੀ ਸੋਹਣੀ ਕੈਟਲੌਗ ਹੈ ਜੀ, ਬੜੀ ਸੋਹਣੀ ਕੈਟਲੌਗ। ਸੋ ਜਿਹੜਾ ਲੈ ਗਿਆ ਲੈ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਕਿਉਂਕਿ ਕੈਟਲੌਗ ਇੰਨੀ ਕੁ ਸਪੀਡ 'ਚ ਗਈ ਸੀ ਉਸ ਟਾਈਮ। ਅੱਜ ਵੀਡੀਓ ਪਾਈ, 2 ਘੰਟੇ ਬਾਅਦ ਖਤਮ। ਉਹ ਆਈਟਮਾਂ ਨੇ ਇਹ, ਜੇ ਹੁਣ ਵੀਡੀਓ ਪਾਤੀ ਤਾਂ 2 ਘੰਟੇ 'ਚ ਸਟਾਕ ਖਤਮ ਹੈ, ਕਲੀਅਰ ਹੈ। ਸੋ ਕਸਟਮਰ ਦੀ ਡਿਮਾਂਡ, ਆਏ ਹਾਏ ਹਾਏ, ਕੀ ਬਾਤ ਹੈ। ਆ ਬਾਟਮ ਦੇ ਕੰਮ ਚੈੱਕ ਕਰੋ, ਸਲਵਾਰ ਦੇ ਪੌਂਚੇ ਤੇ ਕੰਮ, ਸਪੈਸ਼ਲ ਜੈਟ ਬਲੈਕ ਕਲਰ ਜੀ, ਸਾਰਾ ਲੈਸਿਸ ਦਾ ਕੰਮ, ਡਿਜ਼ਾਈਨ, ਬਾਰਡਰ ਦਾ ਡਿਜ਼ਾਈਨ ਦਿਖਾ ਦਿਓ। ਸੋ ਸਪੈਸ਼ਲ ਪੀਸ ਨੇ, ਸਪੈਸ਼ਲ। ਆ ਮਾਡਲ ਨੇ ਪੀਸ ਪਾਇਆ ਹੋਇਆ, ਕਿੰਨਾ ਸੋਹਣਾ ਲੱਗ ਰਿਹਾ। ਜਦੋਂ ਤੁਸੀਂ ਪਾਓਗੇ ਦੁੱਗਣਾ ਰੋਅਬ ਪੈ ਜਾਣਾ ਜੀ। ਆ ਚੈੱਕ ਕਰ ਲਓ। ਔਰ ਆ ਆ ਰਿਹਾ ਇਸ ਦਾ ਦੁਪੱਟਾ, ਚਨੂਨ ਦਾ ਦੁਪੱਟਾ ਜੀ, ਚਨੂਨ ਦਾ। ਲਓ ਜੀ, ਮਾਰਕੀਟ ਚਨੂਨ ਦਾ ਦੁਪੱਟਾ ਲੈਣ ਚੱਲ ਜੀ, ਇਦਾਂ ਦਾ 1500 ਰੁਪਏ ਦੁਪੱਟਾ ਘੱਟ ਨਹੀਂ ਮਿਲਦਾ। ਆ ਚੈੱਕ ਕਰ ਲਓ ਜੀ, ਇਸ ਦੇ ਵਿੱਚ ਸ਼ੇਡ ਆ ਰਿਹਾ ਇੱਕ ਬਲੂ, ਨੇਵੀ ਬਲੂ।
ਸੋ ਬੜਾ ਪਿਆਰਾ ਕਲਰ ਹੈ। ਸੋ ਜਿਹੜਾ ਵੀ ਤੁਹਾਨੂੰ ਚਾਹੀਦਾ, ਆਪਣਾ ਸਕਰੀਨਸ਼ਾਟ ਲੈ ਲਿਓ, ਕਿਉਂਕਿ Ramtax ਦੀ ਕੈਟਲੌਗ ਇੱਕੋ ਮਿਲੀ ਹੈ। ਸੋ ਫਟਾਫਟ ਬੁਕਿੰਗ ਕਰਾ ਲਿਓ ਐਡਵਾਂਸ ਦੇ ਵਿੱਚ, ਕਿਉਂਕਿ ਆਈਟਮ ਨਹੀਂ ਮਿਲਦੀ। ਅੱਛਾ, ਇੱਕ ਗੱਲ ਹੋਰ ਹੈ, ਪਹਿਲਾਂ ਨਾਲੋਂ ਕੈਟਲੌਗ 200 ਰੁਪਏ ਮਹਿੰਗੀ ਮਿਲੀ ਹੈ ਸਾਨੂੰ, ਪਰ ਆਪਾਂ ਤੁਹਾਨੂੰ ਪ੍ਰਾਈਸ ਉਹੀ ਦੇਣਾ ਹੈ ਜੋ ਸਾਡਾ ਹੈਗਾ, ਪਹਿਲਾਂ ਵਾਲਾ ਪ੍ਰਾਈਸ ਹੀ ਦੇਣਾ। ਜੇ ਸਾਨੂੰ 200 ਰੁਪਏ ਮਹਿੰਗੀ ਮਿਲ ਗਈ, ਅਸੀਂ 200 ਰੁਪਏ ਘੱਟ ਕਮਾ ਲਾਂਗੇ, ਪਰ ਅਸੀਂ ਆਪਣਾ ਰੇਟ ਨਹੀਂ ਵਧਾਵਾਂਗੇ। ਲੋ ਜੀ, ਚੈੱਕ ਕਰੋ ਸਪੈਸ਼ਲ ਆਈਟਮ, ਕਿਉਂਕਿ ਇਹ ਮਹਿੰਗੀ ਤਾਂ ਮਿਲੀ ਹੈ, ਪਹਿਲਾਂ ਆਈ ਸੀ ਕੈਮਰਿਕ ਕਾਟਨ ਤੇ, ਹੁਣ ਆਈ ਹੈ ਗੀਜ਼ਾ ਕਾਟਨ ਦੇ। ਜਿਹੜਾ ਗੀਜ਼ਾ ਕਾਟਨ ਹੈ, ਉਹ ਫੈਬਰਿਕ ਮਹਿੰਗਾ ਹੁੰਦਾ, ਯਾਨੀ ਕਿ 50-100 ਰੁਪਏ ਮੀਟਰ ਦਾ ਫਰਕ ਪੈ ਜਾਂਦਾ ਸਿੱਧਾ। ਸੋ ਕੁਆਲਿਟੀ ਦੀ ਗੱਲ ਆ ਜਾਂਦੀ ਹੈ, ਕੁਆਲਿਟੀ ਇਸ ਦੀ ਫਾਈਨ ਆਈ ਹੈ ਇਸ ਵਾਰੀ, ਪਹਿਲਾਂ ਕੈਮਰਿਕ ਤੇ ਹੁਣ ਪਿਓਰ ਗੀਜ਼ਾ ਕਾਟਨ ਦੇ। ਜਿਵੇਂ ਕਿ ਤੁਹਾਨੂੰ ਪਤਾ ਹੁਣ ਅੱਗੇ ਮੌਸਮ ਚੇਂਜ ਹੋ ਗਿਆ ਜੀ, ਵੀ ਪ੍ਰੋਪਰ ਗੀਜ਼ਾ ਕਾਟਨ ਇਹੋ ਜਿਹਾ ਫੈਬਰਿਕ ਆਪਾਂ ਦੋਨੋਂ ਮੌਸਮ ਵੇਅਰ ਕਰ ਸਕਦੇ ਹਾਂ। ਸੋ ਸਪੈਸ਼ਲ ਇਹਦੀ ਸ਼ਾਈਨਿੰਗ ਵੀ ਹੁੰਦੀ ਹੈ ਹਲਕੀ ਹਲਕੀ ਫੈਬਰਿਕ 'ਚ, ਔਰ ਗ੍ਰੇਸ ਵੀ ਬਹੁਤ ਜ਼ਿਆਦਾ ਹੁੰਦੀ ਹੈ। ਸੋ ਡਿਜ਼ਾਈਨ ਦਿਖਾਓ ਜੀ ਇਹਦੀ ਬਾਟਮ ਦਾ। ਆ ਲਓ, ਆ ਰਿਹਾ ਸਲਵਾਰ ਦੇ ਪੌਂਚੇ ਤੇ ਕੰਮ ਜੀ। ਸੋ ਬਿਊਟੀਫੁਲ ਬਿਊਟੀਫੁਲ ਕੈਟਲੌਗ ਹੈ ਜੀ। ਆ ਚੈੱਕ ਕਰੋ, ਆ ਮਾਡਲ ਨੇ ਪੀਸ ਪਾਇਆ, ਚੈੱਕ ਕਰੋ। ਔਰ ਆ ਆ ਰਿਹਾ ਇਸ ਦਾ ਦੁਪੱਟਾ ਜੀ, ਸਪੈਸ਼ਲ ਆਰਟੀਕਲ ਜੀ। ਆ ਆ ਰਿਹਾ ਚਨੂਨ ਦਾ ਦੁਪੱਟਾ, ਬਿਊਟੀਫੁਲ। ਇੱਕ ਆ ਰਿਹਾ ਜੀ ਸੇਮ ਦੇ ਵਿੱਚ ਸਪੈਸ਼ਲ ਵਾਈਟ ਵਾਈਟ ਕਲਰ ਜੀ। ਸੋ ਹੁਣ ਜਿਹੜਾ ਵੀ ਤੁਹਾਨੂੰ ਚਾਹੀਦਾ, ਆਪਣਾ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਿਓ WhatsApp ਤੇ। ਦੋ ਨੰਬਰ ਨੇ ਸਾਡੇ WhatsApp ਵਾਲੇ, ਦੋਨੋਂ ਨੰਬਰ ਦੱਸ ਕੇ ਜਾਣਾ। ਆ ਪਹਿਲਾਂ ਪੀਸ ਚੈੱਕ ਕਰੋ, ਕਿੰਨਾ ਸੋਹਣਾ ਲੱਗ ਰਿਹਾ, ਸਪੈਸ਼ਲ ਕਰੀਮ ਕਲਰ, ਕੀ ਬਾਤ ਹੈ। ਪ੍ਰਿੰਟਿੰਗ ਦੇਖੋ, ਡਿਜ਼ਾਈਨਿੰਗ ਦੇਖੋ, ਕਲਿੱਕ ਪੀਸ ਨੇ ਕਲਿੱਕ। ਆਹ ਕੈਟਲੌਗ ਤਾਂ ਨਾ ਸੱਚੀ ਇੰਨੀ ਕੋਈ ਹਿੱਟ ਗਈ ਹੈ ਕਿ ਸਾਨੂੰ ਇੰਨਾ ਅਫਸੋਸ ਹੋਇਆ ਕਿ ਸਾਨੂੰ ਮਿਲੀ ਨਹੀਂ ਕੈਟਲੌਗ, ਇਹ ਮਸਾਂ ਮਿਲੀ ਹੈ ਹੁਣ ਮਸਾਂ। ਆ ਲਓ, ਅਸੀਂ ਵੀ ਨਾਲ ਦੀ ਨਾਲ ਲੈ ਲਈ, ਹੁਣ ਤੁਸੀਂ ਵੀ ਫਟਾਫਟ ਬਾਏ ਕਰ ਲਓ। ਸੋ ਡਿਜ਼ਾਈਨ ਅਲਟੀਮੇਟ ਆ, Ramtax brand ਦੀ ਕੈਟਲੌਗ ਹੈ। ਇਸ ਨੂੰ ਤੁਸੀਂ ਆਰਡਰ ਕਿੱਦਾਂ ਕਰਨਾ? ਸਾਡੇ ਦੋ ਨੰਬਰ ਨੇ WhatsApp ਵਾਲੇ, 7837015332, 8528300084। ਇਹਨਾਂ ਦੋਨਾਂ ਨੰਬਰਾਂ ਤੇ WhatsApp ਚੱਲਦਾ ਜੀ। ਤੁਸੀਂ ਸਕਰੀਨਸ਼ਾਟ ਲੈ ਕੇ ਆਰਡਰ ਕਰ ਲਓ WhatsApp ਤੇ। ਅਗਰ ਤੁਸੀਂ ਵਿਜ਼ਿਟ ਕਰਨਾ ਚਾਹੁੰਦੇ ਹੋ ਤਾਂ ਵਿਜ਼ਿਟ ਲਈ ਸਾਡਾ ਐਡਰੈਸ ਹੈਗਾ ਜੀ Amritsariya mal Jain, ਮਿੰਟੇ ਦੀ ਹੱਟੀ, ਸਬਜ਼ੀ ਮੰਡੀ, near Gandhi Ground, Samana, district Patiala. Channel ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਦਿਓ, ਲਾਈਕ ਕਮੈਂਟ ਕਰ ਦਿਓ। Thank you so much.